ਆਪਾਂ ਨੇ ਅੱਜ ਆ ਜਿਹੜੇ ਕਰਚੇ ਪਏ ਨੇ, ਪਰਾਲੀ ਪਈ ਆ, ਇਹ ਪਰਾਲੀ ਇੱਕ ਵਾਰੀ ਪਹਿਲਾਂ ਆਪਾਂ ਨੇ ਕਰਚੇ ਵੱਢੇ ਤੇ ਤੇ ਦੋ ਤਿੰਨ ਦਿਨ ਹੋ ਗਏ ਇਹਨਾਂ ਨੂੰ ਵੱਢਿਆਂ ਨੂੰ, ਤੇ ਅੱਜ ਆਪਾਂ ਨੇ ਇਹਨਾਂ ਦੇ ਵਿੱਚ ਦੁਬਾਰਾ ਰੀਪਰ ਮਾਰਿਆਗਾ ਕਿ ਉਹ ਦੁਬਾਰੇ ਖੰਡਿਆਏ ਨੇ। ਦੇਖੋ ਭਰਾਵੋ, ਜੇ ਤਾਂ ਕੋਈ ਗੱਠਾਂ ਚੱਕਣ ਵਾਲਾ ਆਊਗਾ ਤਾਂ ਤਾਂ ਵਧੀਆ ਗੱਲ ਆ, ਕਿਉਂਕਿ ਹੁਣ ਹਰੇਕ ਨੂੰ ਲਾਲਚ ਹੋ ਗਿਆ, ਲੋਕ ਪੈਸੇ ਦੇਣ ਲੱਗੇ ਵੀ ਸਾਡੇ ਪਰਾਲੀ ਚੱਕੀ ਜਾਵੇ। ਭਰਾਵੋ, ਕਣਕਾਂ ਦਾ ਨਿਕਾਲ ਘੱਟ ਨਿਕਲਿਆ, ਜੀਰੀਆਂ ਦਾ ਨਿਕਾਲ ਘੱਟ ਨਿਕਲਿਆ, ਬਹੁਤ ਮੁਸ਼ਕਲ ਆ। ਜੇ ਕੋਈ ਆ ਗਿਆ ਤਾਂ ਚੱਕ ਕੇ ਲੈ ਜੂਗਾ ਭਰਾਵੋ, ਨਹੀਂ ਫਿਰ ਤੁਹਾਨੂੰ ਪਤਾ ਹੀ ਆਪਾਂ ਨੇ ਕੀ ਕਰਨਾ ਹੁੰਦਾ ਹੈਗਾ, ਕਿਉਂਕਿ ਮਜਬੂਰੀ ਆ ਭਰਾਵੋ। ਇਸ ਕਰਕੇ ਜੇ ਦੁਬਾਰਾ ਆਪਾਂ ਰੀਪਰ ਫੇਰਦੇ ਹਾਂ ਤਾਂ ਭਰਾਵੋ ਅੱਧਾ ਧੂੰਆਂ ਹੁੰਦਾ ਹੈਗਾ, ਕਾਲਾ ਧੂੰਆਂ ਹੁੰਦਾ, ਬਿਲਕੁਲ ਅੱਧਾ ਧੂੰਆਂ ਹੋਊਗਾ। ਜੇ ਆਪਾਂ ਥੋੜ੍ਹੀ ਖੇਚਲਾ ਕਰ ਲਈਏ ਕੋਈ ਫਰਕ ਨਹੀਂ ਪੈਂਦਾ, ਲੀਟਰ ਤੇਲ ਦਾ ਮੱਚਦਾ ਨਹੀਂ ਇੱਕ ਕਿੱਲੇ ਦੇ ਵਿੱਚ। ਦੁਬਾਰਾ ਆਪਾਂ ਰੀਪਰ ਫੇਰੀਏ ਤੇ ਧੂੰਆਂ ਬਿਲਕੁਲ ਘੱਟ ਜਾਂਦਾ, ਕਿਉਂਕਿ ਲਾਂਗਾ ਸੁੱਕ ਜਾਂਦਾ। ਜਿੰਨਾ ਲਾਂਗਾ ਗਿੱਲਾ ਹੁੰਦਾ ਉਨਾ ਧੂੰਆਂ ਜ਼ਿਆਦਾ ਹੁੰਦਾ ਭਰਾਵੋ। ਇਸ ਕਰਕੇ ਬੇਨਤੀ ਕਰਦੇ ਹਾਂ ਸਾਡੇ ਕਿਸਾਨ ਭਰਾਵਾਂ ਨੂੰ ਵੀ ਜਿਹਦੇ ਲਵੇ ਸਾਧਨ ਆ ਭਰਾਵੋ, ਤਾਂ ਦੂਜੀ ਵਾਰ ਰੀਪਰ ਜ਼ਰੂਰ ਮਾਰਿਆ ਕਰੋ, ਤਾਂ ਕਿ ਕਰਚੇ ਵਧੀਆ ਮੱਚ ਜਾਂਦੇ ਨੇ ਤੇ ਨਾਲੇ ਧੂੰਆਂ ਘੱਟ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।